ਹਾਂ, ਕੀ ਕਰਿਆ ਕਰੋ? ਦੁਬਾਰਾ ਪੜ੍ਹ ਦਿਓ ਮਿਹਰਬਾਨੀ ਕਰਕੇ।
ਬਾਰਾਂ ਦੀ ਸਤਾਰਾਂ। ਅਤੇ ਤੁਸੀਂ ਪਤੀਰੀ ਰੋਟੀ ਦਾ ਪਰਬ ਮਨਾਇਆ ਕਰੋ।
ਤੁਸੀਂ ਪਤੀਰੀ ਰੋਟੀ ਦਾ ਪਰਬ ਮਨਾਇਆ ਕਰੋ। ਕੀ ਕਰਿਆ ਕਰੋ ਤੁਸੀਂ?
ਪਤੀਰੀ।
ਇਸ ਦਿਨ ਨੂੰ, ਪਤੀਰੀ ਰੋਟੀ ਨੂੰ, ਕੀ ਰੋਟੀ ਦਾ ਦਿਨ ਨੂੰ ਮਨਾਇਆ ਕਰੋ। ਇਸ ਦਿਨ ਨੂੰ ਭੁੱਲਿਆ ਨਾ ਕਰੋ ਭੈਣ ਭਰਾਵੋ, ਇਸ ਦਿਨ ਨੂੰ ਚੇਤੇ ਰੱਖਿਆ ਕਰੋ ਔਰ ਆਪਣੇ ਆਪ ਨੂੰ ਕੀ ਕਰ ਲੈਣਾ, ਤਿਆਰੀ ਵੀ ਇਹਦੇ ਲਈ ਕਰਿਆ ਕਰੋ। ਲਗਾਤਾਰ ਰਸੂਲਾਂ ਦੀ ਸਿੱਖਿਆ ਲਿਆ ਕਰੋ, ਸਿੱਖਿਆ ਜਿਹੜੀ ਆ ਲਗਾਤਾਰ ਲਿਆ ਕਰੋ। ਹਾਂਜੀ, ਅਗਲਾ ਵਚਨ ਪੜ੍ਹ ਦਿਓ ਮਿਹਰਬਾਨੀ ਕਰਕੇ।
ਕਿਉਂਕਿ ਇਸੇ ਹੀ ਦਿਨ ਮੈਂ ਓ ਸੌਰੀ ਕਿਉਂਕਿ ਇਸੇ ਹੀ ਦਿਨ ਮੈਂ ਤੁਹਾਡੀ ਸੈਨਾ ਨੂੰ ਮਿਸਰ ਦੇਸ਼ ਤੋਂ ਬਾਹਰ ਕੱਢਿਆ ਸੀ।
ਇਸੇ ਦਿਨ ਮੈਂ ਤੁਹਾਡੀ ਤੁਹਾਡੀ ਸੈਨਾ ਨੂੰ ਮਿਸਰ ਦੇਸ਼ ਤੋਂ ਕੱਢਿਆ ਸੀ, ਹੈਂ, ਬਾਹਰ ਕੱਢ ਕੇ ਲੈ ਆਇਆ ਸੀ।
ਸੈਨਾ ਨੂੰ ਮਿਸਰ ਦੇਸ਼ ਤੋਂ ਬਾਹਰ ਕੱਢਿਆ। ਇਸ ਕਰਕੇ ਤੁਸੀਂ ਇਹ ਦਿਨ ਆਪਣੀਆਂ ਪੀੜ੍ਹੀਆਂ ਤੀਕ ਸਦਾ ਦੀ ਵਿਧੀ ਲਈ ਮਨਾਇਆ ਕਰੋ।
ਆਪਣੀਆਂ ਪੀੜ੍ਹੀਆਂ ਦੇ ਲਈ ਔਰ ਸਦਾ ਦੇ ਲਈ, ਸਦਾ ਵਿਧੀ ਦੇ ਲਈ ਇੱਕ ਕਾਨੂੰਨ ਤੁਹਾਡੇ ਲਈ ਬੰਨਿਆ ਗਿਆ।
ਸਦਾ ਵਿਧੀ ਦੇ ਲਈ।
ਬੋਲ ਹਾਲੇਲੂਇਆ। ਇੱਕ ਕਾਨੂੰਨ ਆ, ਤੁਸੀਂ ਕੀ ਕਰਿਆ ਕਰੋ? ਇਹਨੂੰ ਸਦਾ ਹੀ ਮਨਾਇਆ ਕਰੋ। ਪਤੀਰੀ ਰੋਟੀ ਦਾ ਦਿਨ ਜਿਹੜਾ ਤਿਉਹਾਰ ਆ, ਤੁਹਾਨੂੰ ਪਤਾ ਇਸਰਾਈਲੀਆਂ ਨੂੰ ਜਦੋਂ ਪਰਮੇਸ਼ਵਰ ਨੇ ਮਿਸਰ ਦੀ ਗੁਲਾਮੀ ਦੇ ਵਿੱਚੋਂ ਕੱਢਿਆ ਨਾ, ਤੇ ਮਿਸਰ ਦੇ ਦੇਸ਼ ਦੇ ਵਿੱਚ ਇਸ ਇਸ ਤਿਉਹਾਰ ਨੂੰ ਮਨਾਉਂਦੇ ਆ, ਇਸ ਦਿਨ ਨੂੰ ਮਨਾਉਂਦੇ ਆ, ਪਰ ਉਹ ਸੋਗ ਦਾ ਦਿਨ ਮਨਾਉਂਦੇ ਆ, ਕਿਉਂਕਿ ਉਸ ਦਿਨ ਉਹਨਾਂ ਦੇ ਪਲੋਠੇ ਮਰ ਗਏ, ਉਹਨਾਂ ਦੇ ਡੰਗਰਾਂ ਦੇ ਪਲੋਠੇ ਮਰੇ। ਤੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਉਹ ਇਸ ਦਿਨ ਨੂੰ ਸੋਗ ਦੇ ਦਿਨ ਨੂੰ ਮਨਾਉਂਦੇ ਆ। ਕੌਣ ਭਲਾ? ਕੌਣ? ਮਿਸਰੀ ਲੋਕ। ਪਰ ਇਸਰਾਈਲੀਆਂ ਵਾਸਤੇ ਇੱਕ ਖੁਸ਼ੀ ਦਾ ਦਿਨ, ਆਜ਼ਾਦੀ ਦਾ ਦਿਨ। ਉਸ ਦਿਨ ਪਰਮੇਸ਼ਵਰ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਕੰਮ ਕਰਤੇ, ਉਹਨਾਂ ਨੂੰ ਉਸ ਗੁਲਾਮੀ ਦੇ ਵਿੱਚੋਂ ਕੱਢ ਕੇ ਲਿਆਂਦਾ, ਤੇ ਇਸ ਕਰਕੇ ਉਹਨਾਂ ਨੇ ਖੁਸ਼ੀ ਦੇ ਨਾਲ ਇਸ ਦਿਨ ਨੂੰ ਮਨਾਇਆ। ਉਹਨਾਂ ਨੇ ਕਿਹਾ ਪੀੜ੍ਹੀਓ ਪੀੜ੍ਹੀ ਚੱਲਦਾ ਰਵੇ। ਜਦੋਂ ਕਿਤੇ ਤੁਹਾਡੇ ਬੱਚੇ ਤੁਹਾਡੇ ਬੱਚੇ ਪੁੱਛਣ ਤੇ ਤੁਸੀਂ ਇਸ ਗੱਲ ਨੂੰ ਤੇ ਇਸ ਤਿਉਹਾਰ ਦੇ ਬਾਰੇ ਦੱਸਣਾ ਕਿ ਅਸੀਂ ਕਿਵੇਂ ਇਸਰਾਈਲ ਦੇ ਵਿੱਚ ਗੁਲਾਮ ਸੀ, ਕਿਵੇਂ ਅਸੀਂ ਮਿਸਰ ਦੇ ਵਿੱਚ ਗੁਲਾਮ ਸੀ, ਕਿਵੇਂ ਸਾਨੂੰ ਸਾਡੇ ਨਾਲ ਮਿਸਰੀ ਕਰਦੇ ਸੀ, ਕਿਵੇਂ ਮਿਸਰੀ ਸਾਡੇ ਮਗਰ ਆਏ ਤੇ ਪਰਮੇਸ਼ਵਰ ਨੇ ਸਾਡੇ ਲਈ ਲਾਲ ਸਮੁੰਦਰ ਦੇ ਵਿੱਚ ਉਹਦੀ ਜਗ੍ਹਾ ਬਣਾਤੀ ਔਰ ਜਿਹੜੇ ਮਿਸਰੀ ਸਾਨੂੰ ਮਾਰਨ ਵਾਸਤੇ ਆਏ, ਸਾਨੂੰ ਫੜਨ ਵਾਸਤੇ ਆਏ, ਉਸ ਪਾਣੀ ਦੇ ਵਿੱਚ ਢਹਿ ਢੇਰੀ ਹੋ ਗਏ, ਉਸ ਪਾਣੀ ਦੇ ਵਿੱਚ ਮਰ ਗਏ। ਸਾਡੇ ਲਈ ਪ੍ਰਭੂ ਨੇ ਵੱਡੇ ਵੱਡੇ ਕੰਮ ਕੀਤੇ। ਆ ਆ ਸਾਡੀ ਜ਼ਿੰਦਗੀ 'ਚ ਪਰਮੇਸ਼ਵਰ ਨੇ ਕੰਮ ਕੀਤੇ। ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਮਿਸਰ ਦੇ ਵਿੱਚੋਂ ਨਿਕਲੇ, ਇਸ ਤਰ੍ਹਾਂ ਇਸ ਤਰ੍ਹਾਂ ਪਰਮੇਸ਼ਰ ਸਾਡੇ ਅੱਗੇ ਅੱਗੇ ਚੱਲਦਾ ਸੀ ਔਰ ਉਹਦਾ ਪੁੱਤਰ ਸਾਡੇ ਪਿੱਛੇ ਪਿੱਛੇ ਚੱਲ ਰਿਹਾ ਸੀ ਔਰ ਪਾਣੀ ਦੀ ਜਗ੍ਹਾ ਸਾਨੂੰ ਪਾਣੀ ਦਿੱਤਾ, ਲੋ ਦੀ ਜਗ੍ਹਾ ਲੋ ਦਿੱਤੀ। ਕੱਪੜੇ ਉਹਨਾਂ ਦੇ, ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਬੱਚੇ ਜਿਹੜੇ ਕੱਪੜੇ ਬੱਚਿਆਂ ਨੇ ਬੱਚਿਆਂ ਦੇ ਟਾਈਮ ਤੇ ਪਾਏ, ਉਹੀ ਜਦੋਂ ਬਜ਼ੁਰਗ ਹੋ ਗਏ, ਨਾ ਉਹਨਾਂ ਦੇ ਕੱਪੜੇ ਫਟਣ ਦਿੱਤੇ ਪ੍ਰਭੂ ਨੇ, ਨਾ ਉਹਨਾਂ ਦੇ ਬੂਟ, ਨਾ ਉਹਨਾਂ ਦੀਆਂ ਚੱਪਲਾਂ ਟੁੱਟਣ ਦਿੱਤੀਆਂ। ਬੋਲ ਦੋ ਹਾਲੇਲੂਇਆ।
ਹਾਲੇਲੂਇਆ।
ਹੈਂ? ਕਿੰਨਾ ਮਹਾਨ ਸਾਡਾ ਪ੍ਰਭੂ ਆ। ਹੈਂ? ਇੱਥੇ ਪ੍ਰਭੂ ਦਾ ਵਚਨ ਸਾਨੂੰ ਕੀ ਦੱਸ ਰਿਹਾ, ਫਿਰ ਪੜ੍ਹ ਦਿਓ।
ਮਿਸਰ ਦੇਸ਼ ਤੋਂ ਬਾਹਰ ਕੱਢਿਆ।
ਕਿਵੇਂ ਪ੍ਰਭੂ ਪਰਮੇਸ਼ਵਰ ਨੇ ਸਾਨੂੰ ਮਿਸਰ ਤੋਂ ਬਾਹਰ ਕੱਢਿਆ।
ਇਸ ਕਰਕੇ ਤੁਸੀਂ ਇਹ ਦਿਨ ਆਪਣੀਆਂ ਪੀੜ੍ਹੀਆਂ ਤੀਕ ਸਦਾ ਦੇ ਲਈ
ਇਸ ਕਰਕੇ ਇਸ ਦਿਨ ਨੂੰ ਆਪਣੀਆਂ ਪੀੜ੍ਹੀਆਂ ਸਦਾ ਦੇ ਲਈ ਮਨਾਇਆ ਕਰਿਓ, ਸਦਾ ਦੇ ਲਈ ਮਨਾਇਆ ਕਰੋ, ਹਨਾ।
ਸਦਾ ਦੇ ਲਈ ਮਨਾਇਆ ਕਰੋ।
ਇਹ ਆ ਪੁਰਾਣੇ ਨੇਮ ਦਾ ਪਸਾਹ ਦਾ ਤਿਉਹਾਰ, ਉਹਦੀ ਯਾਦਗਿਰੀ ਦੇ ਲਈ ਇਹ ਯਾਦਗਿਰੀ ਦਾ ਦਿਨ ਆ। ਪਰ ਨਵੇਂ ਨੇਮ ਦਾ ਜਿਹੜਾ ਰੋਟੀ ਤੋੜਨ ਦਾ ਦਿਨ ਹੈ, ਉਹ ਪਸ਼ਚਾਤਾਪ ਦਾ ਦਿਨ ਹੈ, ਉਹ ਪ੍ਰਭੂ ਦੇ ਵਿੱਚ ਸ਼ਾਮਲ ਹੋਣ ਦਾ ਦਿਨ ਆ, ਉਹ ਪ੍ਰਭੂ ਦੇ ਨਾਲ ਰਿਸ਼ਤਾ, ਰਿਸ਼ਤੇ ਨੂੰ ਤਿਆਰ, ਰਿਸ਼ਤਾ ਤਿਆਰ ਹੁੰਦਾ। ਬੋਲੋ ਹਾਲੇਲੂਇਆ। ਸਾਡੀ ਪ੍ਰਭੂ ਦੇ ਨਾਲ ਸਾਂਝ ਪੈਂਦੀ ਆ। ਜਿਹੜਾ ਅਸੀਂ ਨਵੇਂ ਨੇਮ ਦੇ ਵਿੱਚ ਪਸਾਹ ਦਾ ਤਿਉਹਾਰ ਮਨਾਉਂਦੇ ਆ, ਉਹ ਸਾਡਾ ਰਿਸ਼ਤਾ ਪ੍ਰਭੂ ਦੇ ਨਾਲ ਕੀ ਹੋ ਜਾਂਦਾ, ਤਿਆਰ ਹੋ ਜਾਂਦਾ। ਪਹਿਲੇ ਅਸੀਂ ਆਪਣੇ ਆਪ ਨੂੰ ਕੀ ਕਰਦੇ ਆ, ਪ੍ਰਭੂ ਦੇ ਲਈ ਤਿਆਰ ਕਰਦੇ ਆ। ਹੁਣ ਬਹੁਤ ਸਾਰੇ ਵੇਖੀ ਕੱਲ ਨੂੰ ਚਰਚਾਂ ਦੇ ਵਿੱਚ ਉਹ ਜਾਣੇ ਆ, ਪੂਰਾ ਮਹੀਨਾ ਉਹਨਾਂ ਨੇ ਚਰਚ ਦਾ ਮੂੰਹ ਨਹੀਂ ਵੇਖਿਆ, ਪੂਰਾ ਮਹੀਨਾ ਚਰਚ ਦਾ ਮੂੰਹ ਨਹੀਂ ਵੇਖਿਆ, ਪ੍ਰਭੂ ਦੀ ਬਾਣੀ ਨੂੰ ਨਹੀਂ ਪੜ੍ਹਿਆ, ਵਚਨ ਨੂੰ ਨਹੀਂ ਸਮਝਿਆ, ਦੁਆ ਨਹੀਂ ਕੀਤੀ, ਬੰਦਗੀ ਨਹੀਂ ਕੀਤੀ, ਆਰਾਧਨਾ ਨਹੀਂ ਕੀਤੀ, ਕੁਝ ਵੀ ਉਹਨਾਂ ਨੇ ਕੀਤਾ ਨਹੀਂ ਆ। ਪਰ ਕੱਲ ਨੂੰ ਵੀ ਉਹਨਾਂ ਨੇ ਪਸਾਹ ਦਾ ਤਿਉਹਾਰ ਕਿੱਦਾਂ ਮਨਾਉਣਾ? ਪ੍ਰਭੂ ਦੇ ਬਦਨ ਦੇ ਨਾਲ, ਪਰ ਆਪਣੇ ਆਪ ਨੂੰ ਪ੍ਰਭੂ ਨੂੰ ਪ੍ਰਭੂ ਦੇ ਲਈ ਤਿਆਰ ਕਰਦੇ ਨਹੀਂ ਆ। ਬੀੜੀਆਂ ਪੀਣ ਵਾਲੇ ਵੀ ਮੈਂ ਬੜੇ ਦੇਖਦਾ, ਮੈਂ ਬੜਾ, ਓਏ ਤੂੰ ਤੇ ਤੋਬਾ ਕੀਤੀ ਆ ਓਏ, ਹੈਂ, ਤੂੰ ਤੇ ਬਪਤਿਸਮਾ ਲਿਆ। ਨਹੀਂ, ਸਾਡਾ ਪਾੜੀ ਸਾਹਿਬ, ਸਾਡਾ ਪਾਦਰੀ ਸਾਹਿਬ ਨਹੀਂ ਮਨਾ ਕਰਦਾ, ਉਹ ਤੇ ਦੇ ਦਿੰਦਾ ਰੋਟੀ। ਇੱਥੇ ਵੀ ਇੱਕ ਭੈਣ ਬੈਠੀ ਸੀ, ਉਹਨੂੰ ਮੈਂ ਬਿਠਾਤਾ ਸੀ, ਤੁਸੀਂ ਦੇਖਿਆ ਹੋਣਾ, ਉਹਨੂੰ ਮੈਂ ਪਿੱਛੇ ਭਜਾਤਾ ਸੀ। ਮੈਂ ਕਿਹਾ ਭੈਣ ਮੈਂ ਨਹੀਂ ਤੈਨੂੰ ਜਾਣਦਾ, ਤੇਰਾ ਸੁਭਾਅ ਕਿੱਦਾਂ ਦਾ, ਤੂੰ ਪਹਿਲੀ ਵਾਰੀ ਚਰਚ ਚ ਆਈ ਆ, ਤੈਨੂੰ ਮੈਂ ਨਹੀਂ ਰੋਟੀ ਦੇਣੀ। ਜਿਹੜੇ ਚਰਚ ਚ ਜਾਂਦੀ ਆ ਨਾ, ਹੈਂ, ਤੂੰ ਕਹਿੰਦੀ ਨਹੀਂ ਮੈਂ ਤੇ ਕਦੀ ਜਲੰਧਰ ਜਾ ਕੇ ਪਸਾਹ ਲੈ ਲੈਂਦੀ ਆ, ਕਦੀ ਜੇ ਗੁਰਦਾਸਪੁਰ ਲੱਗਦਾ ਟਾਈਮ ਜਿੱਦਣ ਕਿਰਾਇਆ ਘੱਟ ਹੁੰਦਾ ਉਦਣ ਗੁਰਦਾਸਪੁਰ ਜਾ ਕੇ ਉੱਥੇ ਵੀ ਕਦੀ ਸਨਈਏ ਵੱਲ ਲਾਗੇ ਚੱਲ ਜਾਂਦੀ ਆ, ਜਦੋਂ ਪੈਸੇ ਜ਼ਿਆਦਾ ਹੁੰਦੇ ਉਦੋਂ ਜਲੰਧਰ ਚੱਲ ਜਾਂਦੀ ਆ, ਤੇ ਜਾਂ ਮੈਂ ਜਿੱਥੇ ਵੀ ਸਾਡੇ ਲਾਗੇ ਚਰਚ ਹੋਵੇ ਮੈਂ ਉੱਥੇ ਜਾ ਕੇ ਕੀ ਕਰ ਲੈਂਦੀ ਆ, ਇਹ ਕੰਮ ਕਰ ਲੈਂਦੀ ਆ। ਨਾਲੇ ਕਹਿੰਦੀ ਮੈਂ ਚੰਗੀ ਹੋ ਜਾਂਦੀ ਆ। ਬੋਲੋ ਹਾਲੇਲੂਇਆ। ਮੈਂ ਕਿਹਾ ਇਹ ਰੋਟੀ ਚੰਗਿਆਂ ਹੋਣ ਦੇ ਲਈ ਨਹੀਂ ਆ, ਬਿਮਾਰੀ ਚੰਗਿਆਂ ਨਹੀਂ ਕਰਦੀ। ਇਹ ਰੋਟੀ ਜਦੋਂ ਅਸੀਂ ਪ੍ਰਭੂ ਦੀ ਖਾਂਦੇ ਆ, ਇਹਦੇ ਨਾਲ ਨਵਾਂ ਜੀਵਨ ਮਿਲ ਜਾਂਦਾ, ਇਹਦੇ ਨਾਲ ਸਾਡਾ ਰਿਸ਼ਤਾ ਪ੍ਰਭੂ ਦੇ ਨਾਲ ਪੱਕਿਆਂ ਹੋ ਜਾਂਦਾ ਹੈ। ਜਿਵੇਂ ਸਾਡੇ ਅੰਦਰ ਪ੍ਰਭੂ ਦਾ ਬਦਨ ਜਾਂਦਾ ਤੇ ਤਿਵੇਂ ਹੀ ਉਹ ਬਦਨ ਸਾਡੀ ਸਾਡੀ ਜ਼ਿੰਦਗੀ ਦੇ ਵਿੱਚ ਸ਼ਾਮਲ ਹੋ ਜਾਂਦਾ ਤੇ ਸਾਡੀ ਸਾਰੀ ਕਮਜ਼ੋਰੀ, ਮਾਂਦਗੀ ਖਤਮ ਹੋ ਜਾਂਦੀ ਆ। ਆਖਰੀ ਦੋ ਲਾਈਨਾਂ ਪੜ੍ਹ ਦੋ, ਫਿਰ ਬੰਦ ਕਰ ਦਵਾਂਗੇ।
ਪਹਿਲੇ ਮਹੀਨੇ ਦੀ ਚੌਦ੍ਹਵੀਂ ਦੀ ਸ਼ਾਮਾਂ ਤੋਂ ਇੱਕ ਤਰੀਕ ਦੀ ਸ਼ਾਮ ਤੀਕ ਤੁਸੀਂ ਪਤੀਰੀ ਰੋਟੀ ਖਾਓ।
ਇੱਕ ਇੱਕ ਤਰੀਕ ਵੀ ਦੱਸੀ ਉਹਨਾਂ ਨੇ, ਪਹਿਲਾ ਪਹਿਲੇ ਮਹੀਨੇ ਦੀ ਚੌਦ੍ਹਵੀਂ ਤਰੀਕ, ਯਾਨੀ ਕਿ ਚੌਦਾਂ ਤਰੀਕ ਹੈ,
ਪਹਿਲੇ ਮਹੀਨੇ ਦੀ ਚੌਦ੍ਹਵੀਂ ਸ਼ਾਮਾਂ ਤੋਂ ਸ਼ਾਮਾਂ ਤੋਂ ਇੱਕ ਤਰੀਕ ਦੀ ਸ਼ਾਮ
ਸਾਮਾਂ ਤੋਂ ਇੱਕ ਤਰੀਕ ਤੱਕ।
ਸ਼ਾਮ ਤੀਕ।
ਹਾਂ, ਅੱਛਾ ਆਪਾਂ ਥੋੜੇ ਜਿਹਾ ਉੱਪਰ ਚੱਲ ਜਾਈਏ, ਚੌਦਾਂ ਨੂੰ ਆਪਾਂ ਪੜ੍ਹ ਲਈਏ, ਜੇ ਮਿਹਰਬਾਨੀ ਕਰਕੇ ਜੇ ਪੜ੍ਹ ਦੋਗੇ ਤੇ ਬਾਰਾਂ ਦੀ ਚੌਦਾਂ।
ਅਤੇ ਅਤੇ ਇਹ ਦਿਨ ਤੁਹਾਡੇ ਲਈ ਇੱਕ ਯਾਦਗਾਰ ਹੋਵੇਗਾ
ਇੱਕ ਇਹ ਦਿਨ ਇੱਕ ਦਿਨ ਤੁਹਾਡੀ ਲਈ ਯਾਦਗਿਰੀ ਦਾ ਦਿਨ ਹੋਵੇਗਾ।
ਹੋਵੇਗਾ
ਇਹ ਯਾਦਗਿਰੀ ਦਾ ਦਿਨ ਹੈ।
ਅਤੇ ਤੁਸੀਂ ਇਹ ਦਿਨ ਯਹੋਵਾ ਲਈ ਪਰਬ ਕਰਕੇ ਮਨਾਇਓ।
ਫਿਰ ਦੁਬਾਰਾ,
ਹਾਂਜੀ। ਅਤੇ ਇਹ ਦਿਨ ਤੁਹਾਡੇ ਲਈ ਇੱਕ ਯਾਦਗਾਰ ਹੋ
ਇਹ ਦਿਨ ਤੁਹਾਡੀ
ਲਈ ਇੱਕ ਦਿਨ ਯਾਦ ਹੋਵੇਗਾ
ਤੁਹਾਡੇ ਲਈ ਇੱਕ ਦਿਨ ਯਾਦਗਿਰੀ ਦੇ ਲਈ ਹੋਵੇਗਾ। ਇਹ ਦਿਨ ਜਿਹੜਾ ਵਾ ਨਾ, ਇੱਕ ਦਿਨ ਜਿਹੜਾ ਵਾ ਨਾ, ਪ੍ਰਭੂ ਨੇ ਇਹ ਪਰਮੇਸ਼ਰ ਨੇ ਇਸਰਾਈਲੀਆਂ ਦੇ ਲਈ ਠਹਿਰਾਇਆ ਸੀ ਵੀ ਇਹ ਤੁਹਾਡੀ ਯਾਦਗਿਰੀ ਦੇ ਲਈ ਤੁਹਾਡਾ ਇਹ ਦਿਨ ਹੋਏਗਾ ਅਤੇ ਤੁਸੀਂ ਇਹ ਦਿਨ ਯਹੋਵਾ ਦੇ ਲਈ ਪਰਬ ਕਰਕੇ ਮਨਾਇਓ।
ਅਤੇ ਤੁਸੀਂ ਇਹ ਦਿਨ ਯਹੋਵਾ ਲਈ ਪਰਬ ਕਰਕੇ ਮਨਾਇਓ।
ਇਸ ਦਿਨ ਨੂੰ ਭੁੱਲਣਾ ਨਹੀਂ ਆ। ਇਸ ਦਿਨ ਨੂੰ ਮੇਰੇ ਪਿਆਰੇ ਪਿਆਰੇ ਭੈਣ ਭਰਾਓ ਮਨਾ ਲਿਆ ਕਰੋ।
ਇਹ ਦਿਨ ਤੁਸੀਂ ਮਨਾਓ, ਇਸ ਦਿਨ ਦੇ ਵਿੱਚ ਪ੍ਰਭੂ ਦੇ ਚਰਨਾਂ 'ਚ ਆਓ, ਪਰ ਖਮੀਰੀ ਰੋਟੀ ਦੇ ਨਾਲ ਨਹੀਂ। ਖਮੀਰ ਆਪਣੀ ਜ਼ਿੰਦਗੀ ਚੋਂ ਕੱਢ ਕੇ ਪ੍ਰਭੂ ਦੇ ਕੋਲ ਆਉਣਾ, ਪਾਪ ਨੂੰ ਕੱਢ ਕੇ ਪ੍ਰਭੂ ਦੇ ਕੋਲ ਆਉਣਾ, ਬੁਰਾਈ ਨੂੰ ਕੱਢ ਕੇ ਆਉਣਾ, ਬੁੱਤ ਪ੍ਰਸਤੀ ਨੂੰ ਛੱਡ ਕੇ ਆਉਣਾ, ਨਿੰਦਿਆ ਚੁਗਲੀ ਨੂੰ ਛੱਡ ਕੇ ਆਉਣਾ, ਹੇਰਾ ਫੇਰੀ ਨੂੰ ਛੱਡ ਕੇ ਆਉਣਾ, ਔਰ ਗੰਦੀਆਂ ਗਾਲਾਂ ਜਿਹੜੀਆਂ ਤੁਸੀਂ ਕੱਢਦੇ ਹੋ, ਇਸ ਆਦਤ ਨੂੰ ਆਪਣੇ ਵਿੱਚੋਂ ਕੱਢ ਕੇ ਫੇਰ ਪ੍ਰਭੂ ਦੇ ਕੋਲ ਆਉਣਾ ਤੇ ਆਪਣੇ ਆਪ ਨੂੰ ਪਵਿੱਤਰ ਕਰਨਾ ਤੇ ਲਗਾਤਾਰ ਰਸੂਲਾਂ ਦੀ ਸਿੱਖਿਆ ਲੈਣੀ ਤੇ ਨਾਲ ਦੁਆ ਬੰਦਗੀ ਕਰਨੀ। ਫੇਰ ਪ੍ਰਭੂ ਦੇ ਪ੍ਰਭੂ ਦੇ ਲਹੂ ਅਤੇ ਬਦਨ ਦੇ ਵਿੱਚ ਫੇਰ ਸ਼ਾਮਲ ਹੋਣਾ। ਬੋਲੋ ਹਾਲੇਲੂਇਆ। ਔਰ ਲਗਾਤਾਰ ਦੁਆ ਕਰਨੀ, ਰਸੂਲਾਂ ਦੀ ਸਿੱਖਿਆ ਲੈਣੀ, ਹਨਾ। ਬਿਨਾਂ ਸਿੱਖਿਆ ਤੋਂ ਤੁਸੀਂ ਅਧੂਰਾ ਗਿਆਨ ਜਿਹੜਾ ਉਹ ਪਾਪ ਦੇ ਵੱਲ ਲੈ ਕੇ ਚਲਿਆ ਜਾਂਦਾ। ਤਾਂ ਤੇ ਪ੍ਰਭੂ ਜੀ ਨੇ ਕਿਹਾ, ਪਰ ਯਸਾਯਾਹ ਵਿੱਚ ਖਾਸ ਕਰਕੇ ਕਿਹਾ ਕਿ ਮੇਰੀ ਪਰਜਾ ਬਿਨਾਂ ਹੀ ਗਿਆਨ ਤੋਂ ਨਾਸ ਹੋ ਰਹੀ ਆ। ਗਿਆਨ ਨਹੀਂ ਨਾ ਉਹਨਾਂ ਦੇ ਵਿੱਚ। ਜਿੰਨਾ ਜਿੰਨਾ ਦੇ ਕੋਲ ਗਿਆਨ ਆ ਜਾਂਦਾ ਨਾ, ਉਹ ਪ੍ਰਭੂ ਦੇ ਲਈ ਆਪਣੇ ਆਪ ਨੂੰ ਤਿਆਰ ਕਰਦੇ ਨੇ। ਸ਼ਨੀਵਾਰ ਜਿਵੇਂ ਤੁਸੀਂ ਅੱਜ ਰੋਜ਼ਾ ਰੱਖ ਕੇ ਬੈਠੇ ਹੋਏ ਹੋ ਔਰ ਰੋਜ਼ਾ ਰੱਖ ਕੇ ਪਸ਼ਚਾਤਾਪ ਕਰ ਰਹੇ ਹੋ ਕਿ ਹੇ ਪ੍ਰਭੂ, ਕੱਲ ਮੈਂ ਤੇਰੇ ਲਹੂ ਬਦਨ ਦੇ ਵਿੱਚ ਸ਼ਾਮਲ ਹੋਣਾ ਤੇ ਮੈਂ ਪ੍ਰਭੂ ਪਵਿੱਤਰ ਮੈਨੂੰ ਕਰ ਦੇ, ਮੇਰੇ ਗੁਨਾਹ ਕੀ ਕਰ ਮਾਫ ਕਰ, ਮੈਨੂੰ ਸਮਾਂ ਕਰ, ਮੇਰੀਆਂ ਭੇਟਾਂ, ਮੇਰੇ ਦਾਨ, ਮੇਰੀਆਂ ਦਸਵਾਂ ਕੀ ਕਰ ਸਵੀਕਾਰ ਕਰ। ਇਹ ਤੁਸੀਂ ਲਗਾਤਾਰ ਦੁਆ ਕਰ ਰਹੇ ਹੋ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਆਓ ਪ੍ਰਭੂ ਦਾ ਧੰਨਵਾਦ ਕਰਾਂ।